ਸਵਰਗਵਾਸੀ ਸੰਤ ਰਾਮ ਸਿੰਗਲਾ ਜੀ ਦੀ ਜਨ ਸੇਵਾ ਦੀ ਸੋਚ ਨੂੰ ਸਮਰਪਿਤ ਮੁਫਤ ਮੈਡੀਕਲ ਚੈੱਕਅਪ ਕੈਂਪਾਂ ਦੀ ਲੜੀ ਤਹਿਤ ਭਵਾਨੀਗੜ੍ਹ ਦੇ ਸ਼੍ਰੀ ਦੁਰਗਾ ਮਾਤਾ ਮੰਦਿਰ ਵਿਖੇ ਇੱਕ ਵਿਸ਼ਾਲ ਕੈਂਪ ਦਾ ਆਯੋਜਨ ਕੀਤਾ ਗਿਆ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋੜਵੰਦ ਲੋਕਾਂ ਨੇ ਇਸ ਕੈਂਪ ਦਾ ਲਾਭ ਚੁੱਕਿਆ। ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਵਿਜੇਂਦਰ ਸਿੰਗਲਾ ਨੇ ਗੱਲਬਾਤ ਕਰਦੇ ਦੱਸਿਆ ਕਿ ਉਹਨਾਂ ਦੇ ਪਿਤਾ ਜੀ ਹਮੇਸ਼ਾ ਲੋੜਵੰਦਾਂ ਦੀ ਮਦਦ ਲਈ ਤਿਆਰ ਰਹਿੰਦੇ ਸਨ। ਅਸੀਂ ਉਹਨਾਂ ਦੀ ਇਸ ਸੋਚ ਨੂੰ ਅੱਗੇ ਤੋਰਨ ਦੇ ਲਈ ਇਹ ਸੇਵਾ ਨਿਰੰਤਰ ਜਾਰੀ ਰੱਖੀ ਹੋਈ ਹੈ। ਦੱਸਿਆ ਕਿ ਮਾਹਰ ਡਾਕਟਰਾਂ ਦੇ ਵੱਲੋਂ ਮਰੀਜ਼ਾਂ ਦੀਆਂ ਅੱਖਾਂ ਦਾ ਵਿਸ਼ੇਸ਼ ਚੈੱਕਅਪ ਕੀਤਾ ਗਿਆ ਹੈ ਤੇ ਲੋੜਵੰਦ ਮਰੀਜ਼ਾਂ ਦੇ ਆਪਰੇਸ਼ਨ ਰਾਹੀਂ ਲੈਂਜ ਮੁਫਤ ਪਵਾਏ ਗਏ ਨੇ। ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਚਸ਼ਮੇ ਤੇ ਚਮੜੀ ਦੇ ਰੋਗਾਂ ਲਈ ਦਵਾਈਆਂ ਮੁਫਤ ਦਿੱਤੀਆਂ ਗਈਆਂ। ਇਸ ਮੌਕੇ ਸਿੰਗਲਾ ਪਰਿਵਾਰ ਦੇ ਵੱਲੋਂ ਜਿੱਥੇ ਖੁਦ ਮਰੀਜ਼ਾਂ ਦੀ ਸੇਵਾ ਕੀਤੀ ਗਈ, ਉੱਥੇ ਹੀ ਮਰੀਜ਼ਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾਣ ਦੇ ਲਈ ਵਿਸ਼ੇਸ਼ ਬੱਸਾਂ ਦਾ ਇੰਤਜ਼ਾਮ ਵੀ ਕੀਤਾ ਗਿਆ ਸੀ।
ਕੀ ਨਾਮ ਹੈ ਜੀ?
ਮੈਂ ਜੀ ਬਲਵਿੰਦਰ ਸਿੰਘ ਪੂਨੀਆ ਘਾਬਦੀਆ ਜੀ।
ਸਿੰਗਲਾ ਸਾਹਿਬ ਵੱਲੋਂ ਕੈਂਪ ਲਾਇਆ ਗਿਆ, ਕੀ?
ਸਿੰਗਲਾ ਸਾਹਿਬ ਵੱਲੋਂ ਪਿਛਲੇ ਤਕਰੀਬਨ ਸੋਲਾਂ ਸਤਾਰਾਂ ਸਾਲਾਂ ਤੋਂ ਮਤਲਬ ਕੈਂਪਾਂ ਦੀ ਜਿਹੜੀ ਲੜੀ ਸ਼ੁਰੂਆਤ ਕੀਤੀ ਗਈ ਹੈ, ਉਸੇ ਲੜੀ ਦੇ ਤਹਿਤ ਅੱਜ ਜਾਣੀ ਸੰਗਰੂਰ ਹਲਕੇ ਦੇ ਵਿੱਚ ਇਹ ਭਵਾਨੀਗੜ੍ਹ ਦੇ ਵਿੱਚ ਪੰਜਵਾਂ ਕੈਂਪ ਹੈ, ਜਿਹਦੀ ਸ਼ੁਰੂਆਤ ਅਸੀਂ ਸਿੰਗਲਾ ਸਾਹਿਬ ਨੇ ਵੱਡੇ ਬਾਈ ਗੁਰਦੀਪ ਘਰਾਚੋਂ ਦੇ ਪਿੰਡ ਤੋਂ ਸ਼ੁਰੂਆਤ ਕੀਤੀ ਸੀ। ਉਸ ਤੋਂ ਬਾਅਦ ਦੋ ਕੈਂਪ ਸਾਡੇ ਯਾਨੀ ਕਹਿਣ ਦਾ ਮਤਲਬ ਸੰਗਰੂਰ ਦੇ ਵਿੱਚ ਲੱਗੇ ਨੇ, ਇੱਕ ਬਾਲੀਆਂ ਪਿੰਡ 'ਚ ਕੈਂਪ ਲੱਗਿਆ ਅਤੇ ਭਵਾਨੀਗੜ੍ਹ ਦੇ ਵਿੱਚ ਸਾਡੇ ਯਾਨੀ ਕਹਿਣ ਦਾ ਮਤਲਬ ਇੱਕ ਜਿਹੜਾ ਪਹਿਲਾ ਕੈਂਪ ਸੀ ਉਹ ਗੁ- ਸ਼੍ਰੀ ਗੁਰੂ ਰਵਿਦਾਸ ਧਰਮਸ਼ਾਲਾ ਦੇ ਵਿੱਚ ਲਗਾਇਆ ਗਿਆ ਸੀ। ਅੱਜ ਇਹ ਦੂਸਰਾ ਕੈਂਪ ਭਵਾਨੀਗੜ੍ਹ ਦਾ ਸ਼੍ਰੀ ਦੁਰਗਾ ਮਾਤਾ ਮੰਦਿਰ ਦੇ ਵਿੱਚ ਲਗਾਇਆ ਗਿਆ, ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਹੁਣ ਤੱਕ ਤਕਰੀਬਨ ਛੇ ਸੌ ਤੋਂ ਪਲੱਸ ਪੇਸ਼ੈਂਟ ਉਰੇ ਆ ਚੁੱਕੇ ਨੇ, ਜਿਹਦੇ ਵਿੱਚ ਯਾਨੀ ਅੱਖਾਂ ਦੇ ਚਸ਼ਮੇ ਦੋ ਢਾਈ ਸੌ ਪੇਸ਼ੈਂਟ ਦੇ ਅੱਖਾਂ ਦਾ ਚਸ਼ਮਾ ਲੱਗਿਆ, ਤਕਰੀਬਨ ਸੱਠ ਦੇ ਕਰੀਬ ਪੇਸ਼ੈਂਟ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਲੈਂਜ ਪੈਣ ਵਾਲੇ ਨੇ ਉਹ ਆਇਡੈਂਟੀਫਾਈ ਹੋਏ ਨੇ। ਹੁਣ ਇਹ ਮੋਹਿਲ ਜੀ ਨੇ ਮਤਲਬ ਉਹਨੂੰ ਬੱਸ ਦੇ ਵਿੱਚ ਬਿਠਾ ਕੇ ਸਾਰੇ ਪੇਸ਼ੈਂਟ ਨੂੰ ਗਲੋਬਲ ਆਈ ਹਸਪੀਟਲ ਹੈ ਸੰਗਰੂਰ, ਉੱਥੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਭੇਜਿਆ ਗਿਆ। ਉਹਨਾਂ ਦਾ ਸਾਰਾ ਆਪਰੇਟ ਵਗੈਰਾ ਹੋ ਕੇ ਉਸ ਉਪਰੰਤ ਸਾਰੇ ਪੇਸ਼ੈਂਟ ਦੁਬਾਰੇ ਇੱਥੇ ਇਸੇ ਲੋਕੇਸ਼ਨ 'ਤੇ ਇਕੱਠੇ ਹੋਣਗੇ ਅਤੇ ਉਸ ਤੋਂ ਬਾਅਦ ਜਿਹਦਾ ਜਿਹਦੀ ਜਿਸ ਤਰ੍ਹਾਂ ਵਾਰਡਾਂ ਦੇ ਵਿੱਚ ਅਲੱਗ-ਅਲੱਗ ਉਹਨਾਂ ਦੀ ਰਿਹਾਇਸ਼ ਹੈ, ਉਹ ਸਾਰੇ ਪੇਸ਼ੈਂਟ ਨੂੰ ਉਹਨਾਂ ਦੀ ਰਿਹਾਇਸ਼ 'ਤੇ ਉਸੇ ਤਰ੍ਹਾਂ ਜਿਸ ਤਰ੍ਹਾਂ ਇੱਥੋਂ ਲਿਆ ਗਿਆ ਉਸੇ ਤਰ੍ਹਾਂ ਉਹਨਾਂ ਨੂੰ ਉਹਨਾਂ ਦੀ ਰਿਹਾਇਸ਼ 'ਤੇ ਡਰੋਪ ਕੀਤਾ ਜਾਊਗਾ। ਕੱਲ੍ਹ ਨੂੰ ਇਸੇ ਜਗ੍ਹਾ 'ਤੇ ਉਹਨਾਂ ਦੀ ਯਾਨੀ ਜਿਹੜੀ ਆਪਰੇਸ਼ਨ ਤੋਂ ਬਾਅਦ 'ਚ ਪੱਟੀ ਖੁੱਲ੍ਹਣੀ ਹੈ, ਉਹ ਖੁੱਲ੍ਹਣ ਤੋਂ ਬਾਅਦ ਅੱਗੇ ਵੀ ਜਿਸ ਤਰ੍ਹਾਂ ਦੀ ਵੀ ਉਹਨਾਂ ਨੂੰ ਕੋਈ ਟਰੀਟਮੈਂਟ ਦੀ ਜ਼ਰੂਰਤ ਪਊਗੀ, ਉਹ ਟਰੀਟਮੈਂਟ ਅੱਗੇ ਵੀ ਇਸੇ ਤਰ੍ਹਾਂ ਹੀ ਜਾਰੀ ਰਹਿਣਾ। ਅਤੇ ਸਿੰਗਲਾ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇੰਨੇ ਸਾਲਾਂ ਤੋਂ, ਪਿਛਲੇ ਤਕਰੀਬਨ ਸੋਲਾਂ ਸਤਾਰਾਂ ਸਾਲਾਂ ਤੋਂ ਉਹ ਆਪਣੇ ਸਵਰਗਵਾਸੀ ਪਿਤਾ ਸਵਰਗਵਾਸੀ ਸੰਤ ਰਾਮ ਸਿੰਗਲਾ ਜੀ ਦੀ ਯਾਦ ਦੇ ਵਿੱਚ ਉਹ ਐਡਾ ਵੱਡਾ ਉਪਰਾਲਾ ਕਰਦੇ ਨੇ, ਕਿਉਂਕਿ ਆਪਾਂ ਨੂੰ ਜੇ ਇੱਕ ਘਰ ਦੇ ਇੱਕ ਆਪਦੇ ਆਪਣੇ ਮਰੀਜ਼ ਦਾ ਵੀ ਆਪਾਂ ਨੇ ਇੱਕ ਆਪਰੇਸ਼ਨ ਕਰਵਾਉਣਾ ਹੋਵੇ, ਅੱਖਾਂ ਦਾ ਕੋਈ ਲੈਂਜ ਪਵਾਉਣਾ ਹੋਵੇ, ਉਹਦੇ ਲਈ ਵੀ ਯਾਨੀ ਇੱਕ ਆਰਥਿਕ ਤੌਰ 'ਤੇ ਕਈ ਵਾਰ ਜੋ ਕਮਜ਼ੋਰ ਪਰਿਵਾਰ ਹੁੰਦਾ, ਇੱਕ ਇੱਕ ਪਰਿਵਾਰਕ ਮੈਂਬਰ ਦੀ ਵੀ ਸੰਭਾਲ ਕਰਨੀ ਬਹੁਤ ਔਖੀ ਹੈ। ਇੱਕ ਕੈਂਪ ਦੇ ਵਿੱਚ ਯਾਨੀ ਛੇ ਸੱਤ ਸੌ ਪੇਸ਼ੈਂਟ ਨੇ ਆਉਣਾ, ਉਹ 'ਚੋਂ ਸੱਠ ਸੱਤਰ ਪੇਸ਼ੈਂਟ ਦਾ ਅੱਖਾਂ ਦੇ ਲੈਂਜ ਪੈਣੇ ਨੇ। ਬਹੁਤ ਚੰਗਾ ਉਪਰਾਲਾ ਹੈ, ਸਮਾਜ ਨੂੰ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸਿੰਗਲਾ ਸਾਹਿਬ ਇਹ ਬਹੁਤ ਚੰਗਾ ਉਪਰਾਲਾ ਕਰ ਰਹੇ ਨੇ, ਇਹਦੇ ਵਾਸਤੇ ਅਸੀਂ ਸਿੰਗਲਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਮੋਹਿਲ ਸਿੰਗਲਾ ਜੀ ਹੈ ਅਤੇ ਅੱਜ ਅਸੀਂ ਮਾਤਾ ਦੁਰਗਾ ਮਾਤਾ ਮੰਦਿਰ 'ਚ ਭਵਾਨੀਗੜ੍ਹ ਕੈਂਪ ਲਾਇਆ, ਜਿੱਥੇ ਅੱਖਾਂ ਦਾ ਆਪਰੇਸ਼ਨ ਅਤੇ ਚਮੜੀ ਦੇ ਡਾਕਟਰ ਵੀ ਆ ਰੱਖੇ ਨੇ। ਨਾਲ ਹੀ ਅਸੀਂ ਕੈਟਰੈਕਟ ਆਪਰੇਸ਼ਨਸ ਦਾ ਇਲਾਜ ਵੀ ਕਰ ਰਹੇ ਨੇ, ਉਹਨੂੰ ਕਿ ਚਿੱਟਾ ਮੋਤੀਆ ਕਹਿੰਦੇ ਨੇ। ਨਾਲ ਜਿੱਥੇ ਅਸੀਂ ਚਸ਼ਮੇ ਚਸ਼ਮੇ ਵੀ ਪ੍ਰੋਵਾਈਡ ਕਰ ਰਹੇ ਨੇ, ਡਾਕਟਰਸ ਆ ਕੇ ਟੈਸਟ ਕਰ ਰਹੇ ਨੇ, ਜਿਨ੍ਹਾਂ ਦੇ ਚਸ਼ਮੇ ਲੱਗਣੇ ਚਸ਼ਮੇ ਵੀ ਦੇ ਰਹੇ ਨੇ ਫ੍ਰੀ ਆਫ ਕਾਸਟ, ਦਵਾਈਆਂ ਵੀ ਦੇ ਰਹੇ ਨੇ, ਪਲੱਸ ਚਮੜੀ ਦਾ ਇਲਾਜ ਵੀ ਹੋ ਰਿਹਾ ਹੈ। ਅਪਰੋਕਸੀਮੇਟਲੀ ਸਾਡੇ ਅੱਜ ਦੇ ਜਿਹੜੀ ਓ ਪੀ ਡੀ ਦੀ ਗੱਲ ਹੋਈ ਹੈ, ਉਹ ਛੇ ਸੌ ਪਲੱਸ ਦੀ ਹੋ ਗਈ ਅਪਰੋਕਸੀਮੇਟਲੀ, ਅਤੇ ਸੱਠ ਅਪਰੋਕਸੀਮੇਟਲੀ ਕੈਟਰੈਕਟ ਆਪਰੇਸ਼ਨਸ ਡਿਟੈਕਟ ਹੋਏ ਨੇ, ਜੇ ਅਸੀਂ ਉਹਨਾਂ ਨੂੰ private hospital Global Eye Hospital Sangrur ਲੈ ਕੇ ਜਾ ਰਹੇ ਨੇ, ਜਿੱਥੇ ਉਹਨਾਂ ਦਾ ਇਲਾਜ ਹੋਊਗਾ। ਇਲਾਜ ਕਰਕੇ ਸ਼ਾਮ ਨੂੰ ਅਸੀਂ ਇਹਨਾਂ ਨੂੰ ਇੱਥੇ ਹੀ ਛੱਡ ਦਾਂਗੇ ਉਹਨਾਂ ਦੇ ਰਿਸਪੈਕਟਿਵ ਪਿੰਡ 'ਚ।
ਕਿੰਨਵਾਂ ਕੈਂਪ ਹੈ ਜੀ ਇਹ ਤਕਰੀਬਨ?
ਇਹ ਅਸੀਂ ਹਰ ਮੋਸਟਲੀ ਹਰ ਹਫਤੇ ਹੀ ਲਾ ਰਹੇ ਨੇ ਕੈਂਪ।